मेरा नाम बिट्टू सिंह है, शॉप का नाम बिट्टू कम्युनिकेशन है। कल रात 9 बजे मैं दुकान बढ़ा के घर चला गया। सुबह 9:30 बजे आया दुकान पे, फिर देखा कि मेरा टाइलें टाइलें सारे टूटी पई है, मेरे तार भी टूटा हुआ बिजली वाले, मेरा वाईफाई का तार टूटा है, नीचे टाइल पट के उन्होंने देखी हुई है, सेंटर लॉक तोड़ने की कोशिश की। जब देखा कि ये रोड़ी बजरी से बिम डाल के सेंटर लॉक लगा हुआ, आ टूटनी नहीं। मेरा बचाव हो गया, सामान तो कोई नहीं।
ਤੁਹਾਡਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
नहीं, नुकसान बच गया जी।
ਸਰ, ਮੈਂ ਸਵੇਰ 7 ਵਜੇ ਆਇਆ ਦੁਕਾਨ ਤੇ, तो ਦੇਖਿਆ ਮੈਂ ਕਿਹਾ ਟਾਇਲ ਟੂਇਲ ਪੱਟੀ ਪੜੀ ਸਾਰੀ।
ਜਦੋਂ ਦੁਕਾਨ ਤੇ ਆਇਆ।
ਕਿੰਨੇ ਵਜੇ ਆਏ ਸੀ ਤੁਸੀਂ ਦੁਕਾਨ ਤੇ?
8:30 ਵਜੇ ਮੈਂ ਦੁਕਾਨ ਤੇ ਆਇਆ, ਜਾਨੂੰ ਪਹਿਲਾਂ ਹੀ ਰੌਲਾ ਰੂਲਾ ਪੈ ਗਿਆ ਸੀ ਕਾਫੀ।
हाँ, टाइलें भी टूटी बिखरी हुई है बाहर तक। और दूसरा इधर बिजली वाले तार तोड़ रहे हैं और वाईफाई का तार तोड़ा है यहाँ पर। ऊपर से ही तार खींच दिया तोड़ के। खंबे के ऊपर तार लगी थी, पूरा ही तोड़ के खींच दिया। मेरा नाम बिट्टू सिंह है, शॉप का नाम बिट्टू कम्युनिकेशन है।
ਕੀ ਵਾਰਦਾਤ ਹੋਈ ਹੈ ਜੀ ਤੁਹਾਡੀ?
कल रात 9 बजे मैं दुकान बढ़ा के घर चला गया। सुबह 9:30 बजे आया दुकान ਤੇ, फिर देखा कि मेरा टाइलें टाइलें सारे टूटी पई है, मेरे तार भी टूटा हुआ बिजली वाले, मेरा वाईफाई का तार टूटा है, नीचे टाइल पट के उन्होंने देखी हुई है, सेंटर लॉक तोड़ने की कोशिश की है। जब देखा कि ये रोड़ी बजरी से बिम डाल के सेंटर लॉक लगा हुआ, आ टूटनी नहीं है, ਤਾ ਕਰਕੇ छोड़ गया, मेरा बचाव हो गया, सामान तो कोई नहीं।
ਤੁਹਾਡਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
नहीं, नुकसान बच गया जी, बाल बाल बच गया।
ਅੱਛਾ।
हाँ, जे अगर मेरा सेंटर लॉक टूट जाता।
ਤੁਸੀਂ ਮਨੀ ਟ੍ਰਾਂਸਫਰ ਦਾ ਕੰਮ ਵੀ ਕਰਦੇ ਹੋ, ਕੁਝ ਕੈਸ਼ ਰਾਤ ਨੂੰ ਗੱਲੇ 'ਚ ਛੱਡ ਕੇ ਜਾਂਦੇ ਹੋ?
नहीं, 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 मैं कुछ नहीं ਛੱਡ के जाता, ना लैपटॉप ना पैसे, और महंगी महंगी मोबाइल भी बैग ਚ ਪਾ ਕੇ लेके चले जाता।
ਅੱਛਾ, ਤੇ ਤੁਹਾਨੂੰ ਕਿਸੇ ਦੇ ਉੱਤੇ ਸ਼ੱਕ ਹੈਗਾ ਵਾ ਵੀ ਇਹ ਕੌਣ ਕਰ ਸਕਦਾ?
शक है, मैं कल्ला पुलिस को बताऊं और किसी को नहीं बताऊं।
ਅੱਛਾ, ਪੁਲਿਸ ਕੋਲ ਗਏ ਸੀ ਤੁਸੀਂ, ਰਿਪੋਰਟ ਦਰਜ ਕਰਾਈ ਹੈ?
हाँ, रिपोर्ट मैंने दर्ज करा दी।
ਕੀ ਪੁਲਿਸ ਨੇ ਆਸ਼ਵਾਸਨ ਤੁਹਾਨੂੰ, ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ?
ਹਾਂ, ਉਹ ਦਿੱਤਾ ਸੀ ਜੇ ਹੁਣ ਆ ਰਹੇ ਆ, ਵੈਰੀਫਿਕੇਸ਼ਨ ਕਰਕੇ ਜਾਓਗੇ।
ਅੱਛਾ।
ਹਾਂ।
ਹਾਂਜੀ ਸਰ, ਜਿਹੜੀ ਇਹ ਚੋਰੀ ਦੀ ਵਾਰਦਾਤ ਹੋਣ ਲੱਗੀ ਸੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ?
ਕੋਸ਼ਿਸ਼ ਕਰ ਰਹੇ।
ਸਰ, ਮੈਂ ਸਵੇਰ 7 ਵਜੇ ਆਇਆ ਦੁਕਾਨ ਤੇ, तो ਦੇਖਿਆ ਮੈਂ ਕਿਹਾ ਟਾਇਲ ਟੂਇਲ ਪੱਟੀ ਪੜੀ ਸਾਰੀ।
ਅੱਛਾ।
तो ਮੈਂ ਬਿੱਟੂ ਕੋ ਫੋਨ ਕੀਤਾ। ਮੈਂ ਕਿਹਾ ਤੁਸੀਂ ਦੇਖੋ ਆ ਕੇ, ਟਾਇਲ ਟੂਇਲ ਪੱਟੀ ਪੜੀ, ਤਾਰ ਤੂਰ ਵੱਢੇ ਨੇ ਸਾਰੇ ਨੇ।
ਤੁਸੀਂ ਕਿੱਥੇ ਕਿਵੇਂ ਦੇਖਿਆ ਵੀ ਇਹ ਤਾਰ ਟੁੱਟੇ? ਤੁਹਾਡਾ ਕੀ ਨਾਲ ਕੋਈ ਸ਼ਾਪ ਆ ਤੁਹਾਡੀ?
अब ਮੇਰੀ ਨਾਲ ਹੀ ਸ਼ਾਪ ਹੈਗੀ।
ਕਾਹਦੀ ਹੈ ਸ਼ਾਪ ਤੁਹਾਡੀ?
ਕਿਰਾਨਾ ਸਟੋਰ।
ਅੱਛਾ।
ਹਾਂਜੀ।
ਕੀ ਨਾਮ ਤੇ ਆ?
ਸੰਤੋਸ਼ ਕਿਰਾਨਾ ਸਟੋਰ।
ਆਪਣਾ ਸ਼ੁਭ ਨਾਮ ਕੀ ਆ?
ਸੰਤੋਸ਼ ਕੁਮਾਰ।
ਪਿਤਾ ਜੀ ਦਾ ਨਾਮ?
ਪੂਰਨ ਲਾਲ।
ਰਹਿੰਦੇ ਕਿੱਥੇ ਹੋ ਤੁਸੀਂ?
ਪ੍ਰੇਮ ਕਲੋਨੀ 2 ਨੰਬਰ ਗਲੀ 'ਚ।
ਪ੍ਰੇਮ ਕਲੋਨੀ 2 ਨੰਬਰ ਗਲੀ।
ਹਾਂਜੀ।
ਤੇ ਤੁਸੀਂ ਕਿੰਨੇ ਵਜੇ ਇਹ ਵਾਰਦਾਤ ਦੇਖੀ ਵੀ ਇੰਨੇ ਤੇ ਤੁਸੀਂ ਫਿਰ ਉਹਨੂੰ ਦੁਕਾਨਦਾਰ ਨੂੰ ਖੁਦ ਫੋਨ ਅੱਛਾ, ਤੇ ਤੁਹਾਡਾ ਕੀ ਕਹਿਣਾ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
7 ਵਜੇ ਆਇਆ ਸੀ ਮੈਂ। ਆਹੋ, ਮੈਂ ਫੋਨ ਕੀਤਾ। ਪ੍ਰਸ਼ਾਸਨ ਆਇਆ ਹੀ ਨਹੀਂ ਇਧਰ, ਪ੍ਰਸ਼ਾਸਨ ਸਾਰੇ ਢਿੱਲਾ ਪਿਆ, ਕੋਈ ਵਾਈ ਨਹੀਂ, ਮਤਲਬ ਸੁਣਵਾਈ ਨਹੀਂ ਕੋਈ। ਰਾਤ ਨੂੰ ਕਾਹੇ ਮੋਟਰਸਾਈਕਲ ਚੱਕ ਲੈ ਕੇ, ਦਿਨੇ ਮੋਟਰਸਾਈਕਲ ਚੱਕੀ ਜਾਂਦੀ।
कहीं उधर कमर चक्के जाते हैं, कभी कुछ होता है, मतलब कोई प्रशासन है नहीं।
ਅੱਛਾ, ਪ੍ਰਸ਼ਾਸਨ ਆਉਂਦਾ ਨਹੀਂ ਇੱਥੇ। ਵੈਰੀਫਿਕੇਸ਼ਨ ਕਰਨ ਆਈ ਹੈ ਪੁਲਿਸ?
ਅਜੇ ਨਹੀਂ ਆਈ ਜੀ।
ਅਜੇ ਆਈ ਨਹੀਂ। ਰਿਪੋਰਟ ਲਿਖਾਈ ਹੈ ਇਹਨਾਂ ਨੇ?
ਰਿਪੋਰਟ ਲਿਖਾਈ ਹੈਗੀ ਜੀ।
ਰਿਪੋਰਟ ਆਈ ਹੈ? ਕਿੰਨੇ ਵਜੇ ਰਿਪੋਰਟ ਲਿਖਾ ਕੇ ਆਏ ਨੇ ਇਹ?
10 ਵਜੇ ਤੱਕ ਗਏ ਤਕਰੀਬਨ।
ਅੱਛਾ, ਤੇ ਕੀ ਕਹਿੰਦੇ ਨੇ ਪੁਲਿਸ ਵਾਲੇ ਵੀ ਅਸੀਂ ਆਵਾਂਗੇ ਜਾਂ ਨਹੀਂ ਆਵਾਂਗੇ?
ਕਹਿੰਦੇ ਆਵਾਂਗੇ।
ਕਿੰਨੇ ਵਜੇ ਦਾ ਟਾਈਮ ਦਿੱਤਾ ਉਹਨਾਂ ਨੇ?
12 ਵਜੇ ਤੱਕ ਕਹਿੰਦੇ।
ਡਿਊਟੀ ਅਫਸਰ ਦਾ ਨਾਮ ਕੀ ਹੈ ਜਿਨ੍ਹਾਂ ਕੋਲ ਤੁਹਾਡੀ ਰਿਪੋਰਟ ਆ? ਡਿਊਟੀ ਅਫਸਰ ਦਾ ਨਾਮ ਕੀ ਹੈ ਜਿਨ੍ਹਾਂ ਕੋਲ ਤੁਹਾਡੀ ਰਿਪੋਰਟ ਆ?
ਸਾਨੂੰ ਨਹੀਂ ਪਤਾ ਜੀ, ਬਿੱਟੂ ਨੇ ਕੀਤੀ ਹੋਈ।
ਬਿੱਟੂ ਨੂੰ ਪੁੱਛ ਲੈਂਦੇ ਆ, ਬਿੱਟੂ ਨੂੰ ਵੀ ਕੀ ਨਾਮ ਆ ਉਹਨਾਂ ਦਾ। ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਛਾ।
ਉਦੋਂ ਪਹੁੰਚੇ ਤੇ ਇੱਥੇ ਟਾਇਲਾਂ ਟੁੱਟੀਆਂ ਹੋਈਆਂ ਸੀ। ਇੱਕ ਵਾਰ ਕੱਲ ਪਰਸੋਂ ਵੀ ਤਾਂ ਕਿਸੇ ਨੇ ਸ਼ਰਾਰਤ ਕੀਤੀ ਹੈ, ਜੋ ਵੀ ਕਹਿ ਲਓ, ਤਾਰਾਂ ਪੱਟੀਆਂ ਸੀ ਇਹਦੀਆਂ।
ਹੂੰ ਹੂੰ ਤੁਹਾਨੂੰ ਮਾਰਕੀਟ ਵਾਲਿਆਂ ਨੂੰ ਕਿਸੇ ਦੇ ਉੱਤੇ ਸ਼ੱਕ ਹੈਗਾ ਵੀ ਇਹ ਬੰਦਾ ਵਾਰਦਾਤ ਨੂੰ ਅੰਜਾਮ ਦੇ ਰਿਹਾ ਵਾ?
ਅੱਜ ਆ ਟਾਇਲਾਂ। ਮਾਰਕੀਟ ਤਾਂ ਆਪਾਂ ਹੀ ਸਾਰੇ ਮਾਰਕੀਟ ਵਾਲੇ ਆ, ਸਾਰੇ ਭਰਾ ਹੀ ਹੁੰਦੇ ਆਪਾਂ।
ਨਹੀਂ, ਕਿਸੇ ਦੇ ਉੱਤੇ ਤੁਹਾਨੂੰ ਸ਼ੱਕ ਹੋਵੇ ਮਾਰਕੀਟ ਵਾਲਿਆਂ ਨੂੰ, ਅੱਜ ਇਹਨਾਂ ਦੇ ਚੋਰੀ ਹੋਣ ਦੀ ਕੋਸ਼ਿਸ਼ ਹੋਈ ਆ, ਕੱਲ ਨੂੰ ਤੁਹਾਡਾ ਵੀ ਸ਼ਟਰ ਪੱਟ ਸਕਦੇ ਨੇ।
ਨਹੀਂ, ਏਦਾਂ ਮਾਰਕੀਟ 'ਚ ਤਾਂ ਆਪਾਂ ਕਿਸੇ ਦੇ ਨਹੀਂ ਕਹਿੰਦੇ, ਕਿਉਂਕਿ ਮਾਰਕੀਟ ਵਧੀਆ ਬੰਦੇ, ਬਾਹਰ ਦਾ ਕੁਝ ਕਹਿ ਨਹੀਂ ਸਕਦੇ ਆਪਾਂ।
ਨਹੀਂ, ਬਾਹਰ ਅਣਪਛਾਤੇ ਬੰਦੇ ਤੇ ਤੁਹਾਨੂੰ
ਅਣਪਛਾਤੇ ਹੁਣ ਕੁਝ ਕਹਿ ਨਹੀਂ ਸਕਦੇ ਕਿਹੜਾ ਕੋਈ ਏਦਾਂ ਕਰੇਗਾ, ਨਹੀਂ ਤੇ ਆਪਣੇ ਵੱਲੋਂ ਤੁਹਾਡੇ ਜਿੰਨੇ ਵੀ ਆਪਣੀ ਆਂਢ ਗੁਆਂਢ ਆਪਣਾ ਸਾਰਾ ਵਧੀਆ ਹੀ ਆ।
ਸਾਰੇ ਵਧੀਆ।
ਤੇ ਆ ਬੰਦਾ ਨਾਲ ਹੀ ਬੈਠਾ, ਇਹਨੂੰ ਵੀ ਪਤਾ ਹੀ, ਸਾਰੇ ਵਧੀਆ ਨੇ, ਕੋਈ ਏਦਾਂ ਦੀ ਗੱਲ ਨਹੀਂ, ਸਭ ਖੜਦੇ ਨੇ ਇੱਕ ਦੂਜੇ ਦੇ ਦੁੱਖ 'ਚ।
ਹੂੰ ਹੂੰ
ਕੋਈ ਵੀ ਗੱਲ ਹੁੰਦੀ ਅਗਲੇ ਆਵਾਜ਼ ਮਾਰਦੇ ਜਾਂਦੇ।
ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਤੇ ਇਹੀ ਅਪੀਲ ਹੈ ਕਿ ਪ੍ਰਸ਼ਾਸਨ ਥੋੜਾ ਬਹੁਤਾ ਰੇਕੀ ਰੱਖੇ, ਇੱਧਰ ਨੂੰ ਆਉਂਦੇ ਆ ਜਾਂਦੇ, ਮਤਲਬ ਗੇੜਾ ਕੱਢ ਕੇ ਜਾਣ ਬੰਦਾ ਕਦੀ ਵੀ।
ਪੀਸੀਆਰ ਦਾ ਦਸਤਾ ਚੱਕਰ ਲਾਉਂਦਾ ਤੁਹਾਡੇ ਪਿੰਡ ਦੇ ਵਿੱਚ?
ਪੀਸੀਆਰ ਦਾ ਕੋਈ ਦਫ਼ਤਰ ਤੇ ਕੋਈ ਚੱਕਰ ਨਹੀਂ, ਕੁਛ ਨਹੀਂ।
ਕੁਛ ਨਹੀਂ, ਕੋਈ ਚੱਕਰ ਨਹੀਂ ਲਾਉਂਦਾ।
ਜੇ ਆਉਣਗੇ ਤੇ ਬਾਰ-ਬਾਰ ਰੋਡ ਤੋਂ ਚੱਲ ਗਏ, ਚੱਲ ਗਏ ਬਾਅਦ ਜੀ।
ਤੁਸੀਂ ਜੇ ਇਕੱਠੇ ਹੋ ਕੇ ਮਾਰਕੀਟ ਵਾਲੇ ਐਸਐਚਓ ਸਾਹਿਬ ਕੋਲ ਗਏ ਸੀ, ਉਹਨਾਂ ਨੂੰ ਮਿਲੇ ਹੋ ਜਾ ਕੇ ਵੀ?
ਨਹੀਂ, ਹਜੇ ਨਹੀਂ, ਕਿਉਂਕਿ ਹਜੇ ਇੰਨਾ ਆਪਾਂ ਦੇਖਿਆ ਨਹੀਂ, ਕਿਉਂਕਿ ਅੱਜ ਕੱਲ ਦੇ ਵਿੱਚ ਆ ਕਾਰਵਾਈ ਹੋਈ ਹੈ ਜਿਹੜੀ ਵੀ ਹੋਈ ਹੈ। ਹੁਣ ਅੱਗੇ ਦੇਖਾਂਗੇ, ਚਲੋ ਜੋ ਵੀ ਬਣਦਾ ਆਪਾਂ ਦੇਖਦੇ ਹਾਂ।
ਹਾਂਜੀ ਬਾਈ ਜੀ, ਆਪਣਾ ਨਾਮ ਕੀ ਆ?
ਮੋਹਿਤ ਕੁਮਾਰ।
ਇਹ ਜਿਹੜੀ ਚੋਰੀ ਦੀ ਵਾਰਦਾਤ ਹੋਣ ਦੀ ਕੋਸ਼ਿਸ਼ ਹੋਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੋ ਮੈਂ 8:30 ਵਜੇ ਆਇਆ ਸੀਗਾ ਸ਼ੌਪ ਤੇ, ਤੇ ਬਿੱਟੂ ਭਾਈ ਦੇ ਅੱਗੇ, ਦੁਕਾਨ ਦੇ ਅੱਗੇ ਜ਼ਿਆਦਾ ਲੋਕ ਖੜੇ ਸੀ, ਤੇ ਮੈਂ ਬਿੱਟੂ ਭਾਈ ਨੂੰ ਪੁੱਛਿਆ, ਮੈਂ ਕਿਹਾ ਕੀ ਹੋਇਆ? ਤੇ ਕਹਿੰਦੇ ਵੀ ਕੋਈ ਚੋਰੀ ਦਾ ਮਾਮਲਾ ਲੱਗਦਾ, ਵੀ ਟੈਲਾ ਟੂਲਾ ਤੋੜ ਗਈ ਹੈ ਕੋਈ, ਸ਼ਟਰ ਪੱਟਣ ਦੀ ਕੋਸ਼ਿਸ਼ ਕੀਤੀ ਹੈ।
ਹੂੰ ਹੂੰ
ਠੀਕ ਹੈ ਜੀ।
ਤੇ ਤੁਸੀਂ ਥਾਣੇ ਗਏ ਸੀ, ਰਿਪੋਰਟ ਲਿਖਵਾਈ ਹੈ ਥਾਣੇ ਜਾ ਕੇ ਕੋਈ?
ਹਾਂਜੀ, ਬਿੱਟੂ ਭਾਜੀ ਗਏ ਨੇ ਥਾਣੇ, ਰਿਪੋਰਟ ਲਿਖਾ ਕੇ ਆਏ ਨੇ।
ਤੁਹਾਡੇ ਇੱਥੇ ਮਾਰਕੀਟ ਦੇ ਵਿੱਚ ਅਸੀਂ ਬਾਹਰੋਂ ਵੀ ਸੁਣਿਆ ਵੀ ਇੱਥੇ ਆਸ਼ਕੀ ਬਹੁਤ ਹੁੰਦੀ ਹੈ। ਆਸ਼ਕੀ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਇੱਥੇ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਆਸ਼ਕੀ ਹੁੰਦੀ ਹੈ?
ਆਸ਼ਕੀ ਤਾਂ ਚੱਲਦੀ ਰਹਿੰਦੀ ਹੈ, ਸਾਰੇ ਕਿਤੇ ਹੁੰਦੀ ਹੈ।
ਸਾਰੇ ਕਿਤੇ ਹੁੰਦੀ ਹੈ? ਨਹੀਂ, ਕਿੱਥੇ ਕਿੱਥੇ ਹੁੰਦੀ ਤੁਹਾਨੂੰ ਪਤਾ ਵਾ?
ਚੱਲਦੀ ਹੈ।
ਤੁਸੀਂ ਪ੍ਰਸ਼ਾਸਨ ਕੋਲ ਗਏ ਸੀ ਰਿਪੋਰਟ ਲਿਖਾਉਣ?
ਹਾਂਜੀ, ਬਿੱਟੂ ਭਾਜੀ ਗਏ ਸੀਗੇ ਜੀ।
ਅੱਛਾ, ਰਿਪੋਰਟ ਲਿਖੀ ਗਈ ਹੈ?
ਹਾਂਜੀ, ਲਿਖੀ ਗਈ।
ਕੀ ਕਿਹਾ, ਕੀ ਆਸ਼ਵਾਸਨ ਦਿੱਤਾ?
ਬਿੱਟੂ ਭਾਜੀ ਕਹਿ ਰਹੇ 12 ਕੁ ਵਜੇ ਆਉਣਗੇ।
ਤੁਸੀਂ ਇਕੱਠੇ ਹੋ ਕੇ ਐਸਐਚਓ ਸਾਹਿਬ ਨੂੰ ਜਾ ਕੇ ਮਿਲੇ ਹੋ ਵੀ ਇੱਥੇ ਆਸ਼ਕੀ ਵੀ ਹੁੰਦੀ ਆ ਤੇ ਇੱਥੇ ਸ਼ਾਮ ਨੂੰ ਚੌਂਕਾਂ ਦੇ ਵਿੱਚ ਬੰਦੇ ਖੜਦੇ ਨੇ ਤੇ ਦੁਕਾਨਾਂ ਦੇ ਉੱਤੇ ਵਾਰਦਾਤਾਂ ਵੀ ਹੋ ਰਹੀਆਂ ਨੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੁਕਾਨਾਂ ਦੇ ਉੱਤੇ ਵਾਰਦਾਤਾਂ ਜ਼ਿਆਦਾ ਹੋਣ ਦੀ।
ਅੱਛਾ, ਹੋਰ ਵੀ ਦੁਕਾਨਾਂ ਦੇ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪਹਿਲਾਂ?
ਨਹੀਂ, ਆ ਫਿਲਹਾਲ ਤਾਂ ਇਹ ਬਿੱਟੂ ਭਾਜੀ ਵਾਲੀ ਦੀ, ਮੇਰੇ ਵਾਲੀ ਦੁਕਾਨ ਦੇ ਅੱਗੇ ਥੋੜੇ ਦਿਨ ਪਹਿਲਾਂ ਜੀ, ਹੋ ਗਏ 3-4 ਮਹੀਨੇ ਪਹਿਲਾਂ ਟੂਣਾ ਕੀਤਾ ਹੋਇਆ ਜੀ ਬਹੁਤ ਵੱਡਾ।
ਅੱਛਾ, ਕੋਈ ਬੰਦਾ ਪਤਾ ਲੱਗਿਆ ਕੋਈ ਤੁਹਾਨੂੰ ਕਿਸੇ ਦੇ ਉੱਤੇ ਸ਼ੱਕ ਹੈਗਾ ਵੀ ਇਹ ਬੰਦਾ ਵਾਰਦਾਤ ਨੂੰ ਅੰਜਾਮ ਦੇ ਸਕਦਾ?
ਨਹੀਂ ਜੀ, ਕੈਮਰੇ ਦੇ ਵਿੱਚ ਆਇਆ ਨਹੀਂ।
ਇੱਥੋਂ ਵਿੱਚੋਂ ਹੀ ਆ।
ਕਿੰਨੇ ਕੁ ਮੁੰਡੇ ਇੱਥੇ ਖੜਦੇ ਨੇ?
ਕਿੰਨੇ ਕੁ ਮੁੰਡੇ ਸ਼ਾਮ ਨੂੰ ਖੜਦੇ ਨੇ ਇੱਥੇ? ਇੱਥੇ ਇਕੱਠ ਬਹੁਤ ਹੁੰਦਾ ਵਾ, ਸੁਣਨ ਚ ਆਇਆ, ਆਸੇ ਪਾਸੇ ਅਸੀਂ ਇਨਕੁਆਇਰੀ ਕੀਤੀ ਆ, ਬੰਦੇ ਸਾਨੂੰ ਗੁਪਤ ਸੂਤਰਾਂ ਤੋਂ ਪਤਾ ਚੱਲਿਆ ਵੀ ਇੱਥੇ ਸ਼ਾਮ ਨੂੰ ਬਹੁਤ ਜ਼ਿਆਦਾ ਬੀਬੀਆਂ ਵੀ ਗੁਰਦੁਆਰਾ ਸਾਹਿਬ ਜਾਂਦੀਆਂ ਨੇ ਤੇ ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ ਬੰਦਿਆਂ ਦਾ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ?
ਇਕੱਠ ਤਾਂ ਨਹੀਂ ਹੁੰਦਾ ਜੀ, ਜਿਹੜੇ ਹੁਣ ਇੱਥੇ ਦੇ ਰਹਿਣ ਵਾਲੇ ਨੇ ਉਹ ਆਉਂਦੇ ਜਾਂਦੇ ਨੇ।
ਨਹੀਂ, ਖੜਨ ਦੇ ਪੁੱਛ ਰਿਹਾ ਮੈਂ ਤੁਹਾਨੂੰ, ਖੜਨ ਬਾਰੇ ਕੀ ਕਹਿਣਾ ਚਾਹੋਗੇ? ਤੇ ਨਹੀਂ ਖੜਨਾ ਚਾਹੀਦਾ ਜਾਂ ਖੜਨਾ ਚਾਹੀਦਾ ਇੱਥੇ?
ਨਹੀਂ, ਖੜਨਾ ਨਹੀਂ ਚਾਹੀਦਾ ਜੀ।
ਨਹੀਂ ਖੜਨਾ ਚਾਹੀਦਾ।